ਹਾਂਜੀ, ਹੁਣ ਜੋ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਨਰਿੰਦਰਦੀਪ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋਏ ਆ ਸਾਹਮਣੇ, ਜਿਹੜਾ ਕਿ ਬਈ ਇਸ ਪਰਿਵਾਰ ਦੀ ਇੱਕ ਵੀਡੀਓ ਦਿਖਾਉਣ ਜਾ ਰਹੇ ਆ ਆਪਾਂ ਤੁਹਾਨੂੰ, ਕਿਉਂਕਿ ਜਿਹੜੀ ਪੰਜਾਬ ਪੁਲਿਸ ਦੀ ਇੱਕ ਗੁੰਡਾਗਰਦੀ ਦਿਖਾਈ ਗਈ ਆ ਨਰਿੰਦਰਦੀਪ ਤੇ, ਜਿਹੜੇ ਇੱਕ ਇਹ ਘਟਨਾ ਵਾਪਰਦੀ ਆ, ਕਿਉਂਕਿ ਇਹਨਾਂ ਨੇ ਕਰੰਟ ਲਾ ਕੇ ਉਹਨੂੰ ਮਾਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਇੱਕ ਐਕਸੀਡੈਂਟ ਸਾਬਤ ਕਰ ਦਿੱਤਾ ਜਾਂਦਾ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਪੂਰੀ ਵੀਡੀਓ ਤੇ ਬਣੇ ਰਹੋ, ਬਾਅਦ ਦੇ ਵਿੱਚ ਆਪਾਂ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ, ਬਾਅਦ ਚ ਕਰਦੇ ਹਾਂ ਵਿਚਾਰ ਸਾਂਝੇ।
ਮੁੱਖ ਮੰਤਰੀ Bhagwant maan ਜੀ ਉਸ ਵੇਲੇ ਸਟੂਡੈਂਟ ਲਾਈਫ 'ਚ ਸਾਡੇ ਕਾਲਜ ਆਏ। ਮੈਂ ਉਹਨਾਂ ਲਈ ਵਰਡਿੰਗ ਉਹਨਾਂ ਨੂੰ ਪਾਲੀ ਭੁਪਿੰਦਰ ਸਿੰਘ ਜੀ ਨੂੰ ਇਹ ਦੱਸੀ, ਜੱਜ ਸੀ ਉਸ ਵੇਲੇ ਉਹ ਬੁਲਾਏ ਗਏ ਕਾਲਜ ਦੇ ਵਿੱਚ। ਉਹਨਾਂ ਨੇ ਉਸ ਸਮੇਂ ਨੂੰ ਮੈਨੂੰ ਯਾਦ ਨੂੰ ਦੁਹਰਾ ਦਿੱਤਾ। ਤਾਂ ਮੇਰੇ ਮੇਰੇ ਹੀ ਬੱਚੇ ਨੂੰ ਕਿੰਨੀ ਦਰਿੰਦਗੀ ਨਾਲ ਕਤਲ ਕਰਵਾਇਆ ਜਾ ਰਿਹਾ, ਕੀਤਾ ਗਿਆ। ਇੰਨਾ ਹੀ ਖਿਆਲ ਰੱਖਦੇ ਕਿ ਇਹ ਕਿਸੇ ਮਾਂ ਦਾ ਤਾਂ ਪੁੱਤ ਹੋਏਗਾ, ਉਹਦੇ ਨਾਲ ਐਡੀ ਬਦਸਲੂਕੀ।
ਜਿਨ੍ਹਾਂ ਨੂੰ ਤੁਸੀਂ ਕਿਸੇ ਇੱਕ ਟਾਈਮ ਇਹ ਕਿਹਾ ਕਿ ਬਹੁਤ ਹਸਾਉਂਦਾ ਮੁੰਡਾ, ਅੱਜ ਮਤਲਬ ਜਿਵੇਂ ਉਹਨਾਂ ਨੇ ਪੋਸਟ ਪਾਈ ਹੈ ਕਿ ਅੱਜ ਉਹ ਮੁੰਡਾ ਤੁਹਾਡੇ ਉਹਦੇ ਰਾਹ 'ਚ ਤੁਸੀਂ ਰੋ ਰਹੇ ਹੋ।
ਮੇਰਾ ਬੱਚਾ ਚਲਾ ਗਿਆ, ਘੱਟੋ ਘੱਟ ਮੇਰੇ ਨਾਲ ਹਮਦਰਦੀ ਤਾਂ ਕਰਨ, ਮੈਨੂੰ ਨਿਆਂ ਤਾਂ ਦੇਣ। ਜੇ ਉਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਤਾਂ ਆਪਣੀ ਉਹ ਵੀ ਯਾਦ ਤਾਜ਼ਾ ਕਰ ਲੈਣ ਕਿ ਉਹ ਵੀ ਸਟੂਡੈਂਟ ਬਣ ਕੇ ਕਿਤੇ ਭਾਈ ਆਸਾ ਸਿੰਘ ਗਰਲਸ ਕਾਲਜ ਵਿੱਚ ਆਏ ਸੀ। Bhagwant maan ਜੀ ਵੀ ਸਟੇਜਾਂ ਤੇ ਜਾ ਜਾ ਕੇ ਕਾਲਜਿਸ ਦੇ ਵਿੱਚ ਫੰਕਸ਼ਨ ਕਰਦੇ ਰਹੇ ਹੈ। ਉਹਨਾਂ ਨਾਲ ਕਿੰਨੇ ਪ੍ਰੋਫੈਸਰ ਸਾਹਿਬਾਨ, ਕਿੰਨੇ ਟੀਚਰ ਸਾਹਿਬਾਨ, ਕਿੰਨੇ ਸਟੂਡੈਂਟਸ ਜੁੜੇ ਹੋਣਗੇ। ਬਹੁਤ ਦੁੱਖ ਦੀ ਗੱਲ ਹੈ। ਮੈਨੂੰ ਨਿਆਂ ਚਾਹੀਦਾ। ਮੇਰਾ ਬੱਚਾ ਤਾਂ ਨਹੀਂ ਆ ਸਕਦਾ, ਪਰ ਉਸ ਲਈ ਮੈਨੂੰ ਨਿਆਂ ਚਾਹੀਦਾ। ਉਹ ਜਿਸ ਇਲਾਕੇ ਵਿੱਚੋਂ ਆਏ ਹੋਏ ਆ, ਉਸ ਇਲਾਕੇ ਦੇ ਵਿੱਚ ਕਤਲ ਹੋਇਆ ਔਰ ਉਹ ਉਸ ਕਤਲ ਪਰਿਵਾਰ ਦੀ ਕੋਈ ਖਬਰਸਾਰ ਹੀ ਨਹੀਂ ਸਰ। ਦੋ ਸ਼ਬਦ ਹਮਦਰਦੀ ਦੇ ਨਹੀਂ ਕਰ ਸਕਦੇ ਸਾਡੇ ਨਾਲ ਸਾਂਝੇ, ਬੱਚਾ ਤਾਂ ਨਹੀਂ ਦੇ ਸਕਦੇ ਸਾਨੂੰ ਉਹ।
ਬਠਿੰਡਾ ਜ਼ਿਲ੍ਹੇ ਦਾ ਗੋਨਿਆਣਾ, ਜਿੱਥੋਂ ਦਾ ਤੇਤੀ ਸਾਲਾ ਨੌਜਵਾਨ ਨਰਿੰਦਰਦੀਪ ਸਿੰਘ, ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਪਰ ਉਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਅਸੀਂ ਇੱਕ ਪੋਸਟ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ, ਜੋ ਕਿ ਕਈ ਸਾਲ ਪੁਰਾਣੀ ਯਾਦ ਹੈ, ਜੋ ਨਰਿੰਦਰਦੀਪ ਦੇ ਮਾਤਾ ਜੀ ਨਾਲ ਜੁੜਦੀ ਹੈ। ਪਾਲੀ ਭੁਪਿੰਦਰ ਸਿੰਘ, ਜਿਹੜੇ ਕਿ ਲੇਖਕ ਨੇ, ਡਾਇਰੈਕਟਰ ਨੇ, ਕਾਲਜਾਂ ਦੇ ਵਿੱਚ ਜੱਜ ਬਣ ਕੇ ਬਤੌਰ ਜਾਂਦੇ ਰਹੇ, ਉਹ ਇੱਕ ਪੋਸਟ ਲਿਖਦੇ ਨੇ, ਇਹ ਵੀ ਕਿੰਨੀ ਵਿਡੰਬਣਾ ਹੈ ਕਿ ਬਠਿੰਡਾ ਪੁਲਿਸ ਨੇ ਜਿਸ ਨੌਜਵਾਨ ਨਰਿੰਦਰ ਨੂੰ ਮਾਰਿਆ ਤੇ ਹੁਣ ਕੇਸ ਖੁਰਦ-ਬੁਰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਉਸ ਨੌਜਵਾਨ ਦੀ ਮਾਂ ਪ੍ਰੋਫੈਸਰ ਸੁਦੀਪ ਗੋਨਿਆਣੇ ਦੇ ਉਸ ਭਾਈ ਆਸਾ ਸਿੰਘ ਗਰਲਜ਼ ਕਾਲਜ ਦੀ ਅਧਿਆਪਕਾ ਹੈ, ਜਿਸ ਦੇ ਇੱਕ ਅੰਤਰ ਕਾਲਜ ਮੋਨੋ ਐਕਟਿੰਗ ਮੁਕਾਬਲੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant maan ਨੇ ਬਤੌਰ ਕਲਾਕਾਰ ਆਪਣਾ ਸਫ਼ਰ ਸ਼ੁਰੂ ਕੀਤਾ। ਮੈਂ ਤੇ ਸ਼ਾਇਦ ਬਾਈ ਅਮਰਦੀਪ ਗਿੱਲ ਉਸ ਦੇ ਜੱਜ ਸਾਂ। ਇਹ ਪ੍ਰੋਫੈਸਰ ਸੁਦੀਪ ਹੀ ਸੀ ਜਿਸ ਨੇ Bhagwant maan ਨੂੰ ਇੱਕ ਕਮਰੇ ਵਿੱਚ ਰਿਹਰਸਲ ਕਰਦਿਆਂ ਨੂੰ ਵੇਖ ਕੇ ਮੈਨੂੰ ਮੁਕਾਬਲੇ ਵਾਲੇ ਦਿਨ ਦੱਸਿਆ ਸੀ ਕਿ ਇੱਕ ਮੁੰਡਾ ਹੈ, ਬਹੁਤ ਹਸਾਉਂਦਾ ਹੈ। ਉਸ ਵਿਚਾਰੀ ਨੂੰ ਕੀ ਪਤਾ ਸੀ ਕਿ ਉਹ ਮੁੰਡਾ ਇੱਕ ਦਿਨ ਉਸ ਨੂੰ ਕਿੰਨਾ ਰਵਾਊਗਾ। ਮੈਂ ਬਹੁਤ ਸ਼ਰਮਿੰਦਾ ਕਿ ਮੈਂ ਸੱਤ ਸਾਲ ਇਸ ਪਾਰਟੀ ਦੀ ਸਪੋਰਟ ਕੀਤੀ। ਇਹ ਪਾਲੀ ਭੁਪਿੰਦਰ ਸਿੰਘ ਦੇ ਸ਼ਬਦ ਨੇ। ਮਾਤਾ ਜੀ, ਇਹ ਸ਼ਬਦ ਅੱਜ ਤੁਹਾਨੂੰ ਯਾਦ ਨੇ ਜਾਂ ਉਸ ਵਕਤ ਜਿਹੜੇ ਤੁਸੀਂ ਮੁੱਖ ਮੰਤਰੀ ਦੇ ਲਈ ਕਹੇ ਸੀ ਜਦੋਂ ਉਹ ਬਤੌਰ ਕਲਾਕਾਰ ਪਰਫਾਰਮ ਕਰਦੇ ਸੀ?
ਮੈਂ ਹੁਣ ਪੋਸਟ ਦੇਖ ਰਹੀ ਹਾਂ, ਮੈਨੂੰ ਹੁਣ ਸਾਰਾ ਕੁਝ ਉਹੀ ਯਾਦ ਆ ਰਿਹਾ। ਨਹੀਂ ਤਾਂ ਨਰਿੰਦਰ ਦੀ ਜਿਹੜੀ ਘਟਨਾ ਹੋਈ ਹੈ, ਐਡਾ ਦਰਿੰਦਗੀ ਨਾਲ ਉਸਦਾ ਕਤਲ ਕੀਤਾ ਗਿਆ, ਉਹਨੇ ਮੈਨੂੰ ਲਾਈਫ ਦਾ ਸਭ ਕੁਛ ਹੀ ਭੁਲਵਾ ਦਿੱਤਾ। ਪਰ ਆਹ ਪੋਸਟ ਦੇਖ ਕੇ ਮੇਰਾ ਹੌਸਲਾ ਇਸ ਲਈ ਹੈ ਗੱਲ ਕਰਨ ਦਾ ਕਿ ਸਾਡੇ ਮੁੱਖ ਮੰਤਰੀ Bhagwant maan ਜੀ ਉਸ ਵੇਲੇ ਸਟੂਡੈਂਟ ਲਾਈਫ 'ਚ ਸਾਡੇ ਕਾਲਜ ਆਏ। ਮੈਂ ਉਹਨਾਂ ਲਈ ਵਰਡਿੰਗ ਉਹਨਾਂ ਨੂੰ ਪਾਲੀ ਭੁਪਿੰਦਰ ਸਿੰਘ ਜੀ ਨੂੰ ਇਹ ਦੱਸੀ, ਜੱਜ ਸੀ ਉਸ ਵੇਲੇ ਉਹ ਬੁਲਾਏ ਗਏ ਕਾਲਜ ਦੇ ਵਿੱਚ, ਤਾਂ ਉਹਨਾਂ ਨੇ ਉਸ ਸਮੇਂ ਨੂੰ ਮੈਨੂੰ ਯਾਦ ਨੂੰ ਦੁਹਰਾ ਦਿੱਤਾ। ਤਾਂ ਮੇਰੇ ਇਸ ਮੇਰੇ ਹੀ ਬੱਚੇ ਨੂੰ ਕਿੰਨੀ ਦਰਿੰਦਗੀ ਨਾਲ ਕਤਲ ਕਰਵਾਇਆ ਜਾ ਰਿਹਾ, ਕੀਤਾ ਗਿਆ। ਇੰਨਾ ਹੀ ਖਿਆਲ ਰੱਖਦੇ ਕਿ ਇਹ ਕਿਸੇ ਮਾਂ ਦਾ ਤਾਂ ਪੁੱਤ ਹੋਏਗਾ, ਉਹਦੇ ਨਾਲ ਐਡੀ ਬਦਸਲੂਕੀ। ਇੰਨਾ ਹੀ ਖਿਆਲ ਰੱਖਦੇ ਕਿ ਮੈਂ ਉਸ Bhagwant maan ਜੀ ਵੀ ਸਟੇਜਾਂ ਤੇ ਜਾ ਜਾ ਕੇ ਕਾਲਜਿਸ ਦੇ ਵਿੱਚ ਫੰਕਸ਼ਨ ਕਰਦੇ ਰਹੇ ਹੈ, ਉਹਨਾਂ ਨਾਲ ਕਿੰਨੇ ਪ੍ਰੋਫੈਸਰ ਸਾਹਿਬਾਨ, ਕਿੰਨੇ ਟੀਚਰ ਸਾਹਿਬਾਨ, ਕਿੰਨੇ ਸਟੂਡੈਂਟਸ ਜੁੜੇ ਹੋਣਗੇ। ਬਹੁਤ ਦੁੱਖ ਦੀ ਗੱਲ ਹੈ। ਮੈਨੂੰ ਨਿਆਂ ਚਾਹੀਦਾ। ਮੇਰਾ ਬੱਚਾ ਤਾਂ ਨਹੀਂ ਆ ਸਕਦਾ, ਪਰ ਉਸ ਲਈ ਮੈਨੂੰ ਨਿਆਂ ਚਾਹੀਦਾ।
ਪ੍ਰੋਫੈਸਰ ਸਾਹਿਬ, ਜੇ ਤੁਸੀਂ ਜਿਵੇਂ ਕਿਹਾ ਕਿ ਬੱਚਾ ਤਾਂ ਨਹੀਂ ਆ ਸਕਦਾ, ਨਿਆਂ ਚਾਹੀਦਾ, ਇਹ ਪੁਰਾਣੀਆਂ ਯਾਦਾਂ ਨੇ ਉੱਨੀ ਸੌ ਅੱਸੀ ਨੱਬੇ ਦਹਾਕੇ ਦੀਆਂ। ਅੱਜ ਦੌਰ ਹੋਈ ਹੋਰ ਹੋ ਗਿਆ, ਪਰ ਕਦੇ ਸੋਚਿਆ ਨਹੀਂ ਸੀ ਇਸ ਤਰ੍ਹਾਂ ਲਿੰਕ ਜੁੜੇਗਾ। ਪਰ ਇਸ ਕੇਸ ਦੇ ਵਿੱਚ ਤੁਹਾਨੂੰ ਸਾਰ ਲਈ ਜਾ ਰਹੀ ਹੈ ਜਿਵੇਂ ਲਈ ਜਾਣੀ ਚਾਹੀਦੀ ਸੀ?
ਨਹੀਂ ਜੀ, ਬਿਲਕੁਲ ਸਾਡੀ ਤੋਂ ਕੋਈ ਸਾਰ ਨਹੀਂ ਲਈ ਜਾ ਰਹੀ। Bhagwant maan ਜੀ ਪਿਛਲੇ ਦਿਨੀ ਤਿੰਨ ਦਿਨ ਇੱਥੇ ਲਗਾ ਕੇ ਗਏ ਬਠਿੰਡਾ, ਪਰ ਸਾਡੇ ਘਰ ਤੱਕ ਨਹੀਂ ਪਹੁੰਚੇ ਕਿ ਇਸ ਘਰ ਦੇ ਵਿੱਚ ਕੀ ਵਾਪਰਿਆ, ਕੀ ਉਹਨਾਂ ਦੇ ਧਿਆਨ 'ਚ ਨਹੀਂ? ਉਹਨਾਂ ਨੂੰ ਸਭ ਕੁਝ ਪਤਾ ਹੈ। ਇੱਕ ਪੰਜਾਬ ਦਾ ਮਾਲਕ ਹੋ ਕੇ, ਸੀਐਮ ਹੋ ਕੇ ਉਹਨਾਂ ਦੇ ਧਿਆਨ 'ਚ ਨਹੀਂ ਕਿ ਉਹਨਾਂ ਦੇ ਰਾਜ ਦੇ ਵਿੱਚ ਕੀ ਹੋ ਰਿਹਾ। ਉਹ ਜਿਸ ਇਲਾਕੇ ਵਿੱਚੋਂ ਆਏ ਹੋਏ ਹੈ, ਉਸ ਇਲਾਕੇ ਦੇ ਵਿੱਚ ਕਤਲ ਹੋਇਆ ਔਰ ਉਹ ਉਸ ਕਤਲ ਪਰਿਵਾਰ ਦੀ ਕੋਈ ਖਬਰਸਾਰ ਹੀ ਨਹੀਂ ਲੈ ਰਹੇ। ਦੋ ਸ਼ਬਦ ਹਮਦਰਦੀ ਦੇ ਨਹੀਂ ਕਰ ਸਕਦੇ ਸਾਡੇ ਨਾਲ ਸਾਂਝੇ। ਬੱਚਾ ਤਾਂ ਨਹੀਂ ਦੇ ਸਕਦੇ ਸਾਨੂੰ, ਉਹ ਸਾਡੀ ਕੋਈ ਸਾਰ ਨਹੀਂ ਲੈ ਰਿਹਾ।
ਜਿਵੇਂ ਤੁਸੀਂ ਕਿਹਾ ਕੋਈ ਸਾਰ ਨਹੀਂ ਲੈ ਰਿਹਾ, ਪਰ ਕੁਝ ਲੋਕ ਜਿਹੜੇ ਜਥੇਬੰਦੀਆਂ, ਐਕਸ਼ਨ ਕਮੇਟੀ ਬਣ ਗਈ, ਬਹੁਤ ਲੋਕ ਤੁਹਾਡੇ ਨਾਲ ਖੜੇ ਆ।
ਜਥੇਬੰਦੀਆਂ ਬਹੁਤ ਸਾਡਾ ਸਾਥ ਦੇ ਰਹੀਆਂ, ਕਮੇਟੀ ਸਾਥ ਦੇ ਰਹੀਆਂ, ਲੋਕ ਸੇਵਾ, ਜੋ ਲੋਕ ਨਿਆਂ ਪਸੰਦ ਨੇ, ਸਭ ਸੁਸਾਇਟੀਜ਼, ਪਾਰਟੀਜ਼, ਪੋਲੀਟੀਕਲ ਬੰਦੇ ਵੀ ਸਾਡਾ ਸਾਥ ਦੇ ਰਹੇ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਸਾਡਾ ਸਾਥ ਦੇਣਗੇ, ਸਾਨੂੰ ਨਿਆਂ ਲੈ ਕੇ ਦੇਣਗੇ।
ਮਤਲਬ ਉਮੀਦ ਕਰਦੇ ਹੋ ਉਹਨਾਂ ਤੋਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਤੁਸੀਂ ਕਿਸੇ ਇੱਕ ਟਾਈਮ ਇਹ ਕਿਹਾ ਕਿ ਬਹੁਤ ਹਸਾਉਂਦਾ ਮੁੰਡਾ, ਅੱਜ ਮਤਲਬ ਜਿਵੇਂ ਉਹਨਾਂ ਨੇ ਪੋਸਟ ਪਾਈ ਹੈ ਕਿ ਅੱਜ ਉਹ ਮੁੰਡਾ ਤੁਹਾਡੇ ਉਹਦੇ ਰਾਹ 'ਚ ਤੁਸੀਂ ਰੋ ਰਹੇ ਹੋ।
ਦੇਖੋ ਜੀ, ਮੈਂ ਤੇ ਹੁਣ ਸ਼ੇਅਰ ਕਰ ਸਕਦੀ ਸੀ, ਸ਼ੇਅਰ ਕੀਤਾ, ਜੇ ਮੇਰੇ ਕੋਲ ਪੋਸਟ ਪਹੁੰਚੀ ਹੈ ਤਾਂ।
ਤਾਂ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਸੁਣਨੀ ਚਾਹੀਦੀ ਹੈ ਮੇਰੀ ਫਰਿਆਦ ਕਿ ਮੇਰਾ ਬੱਚਾ ਚਲਾ ਗਿਆ, ਘੱਟੋ ਘੱਟ ਮੇਰੇ ਨਾਲ ਹਮਦਰਦੀ ਤਾਂ ਕਰਨ, ਮੈਨੂੰ ਨਿਆਂ ਤਾਂ ਦੇਣ। ਜੇ ਉਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਤਾਂ ਆਪਣੀ ਉਹ ਵੀ ਯਾਦ ਤਾਜ਼ਾ ਕਰ ਲੈਣ ਕਿ ਉਹ ਵੀ ਸਟੂਡੈਂਟ ਬਣ ਕੇ ਕਿਤੇ ਭਾਈ ਐਸਾ ਸਿੰਘ ਗਰਲਸ ਕਾਲਜ ਵਿੱਚ ਆਏ ਸੀ, ਤਾਂ ਉੱਥੋਂ ਦਾ ਸਟਾਫ ਉਹਨਾਂ ਨੂੰ ਕਿਵੇਂ ਯਾਦ ਕਰ ਰਿਹਾ, ਉਹ ਸਟਾਫ ਮੈਂਬਰਸ ਨਾਲ ਕਿਵੇਂ ਕਿਵੇਂ ਦੀ ਘਟਨਾ ਵਾਪਰੀ ਹੈ, ਉਹਨਾਂ ਦੇ ਸਭ ਧਿਆਨ 'ਚ ਹੈ। ਪਰ ਉਹਨਾਂ ਨੂੰ ਜੇ ਨਹੀਂ ਪਤਾ ਕਿ ਉਹ ਉਹ ਸਟਾਫ ਮੈਂਬਰ ਦਾ ਬੱਚਾ ਹੈ, ਤਾਂ ਹੁਣ ਮੈਂ ਯਾਦ ਕਰਾ ਰਹੀ ਹਾਂ ਉਹਨਾਂ ਨੂੰ ਕਿ ਉਹ ਮੇਰਾ ਬੱਚਾ ਹੈ, ਤੁਸੀਂ ਸਾਡੇ ਕਾਲਜ ਵਿੱਚ ਹੀ ਆਏ ਸੀ, ਤੁਹਾਨੂੰ ਸਨਮਾਨ ਮਿਲਿਆ, ਉੱਥੇ ਕੰਪੀਟੀਸ਼ਨ ਦੇ ਵਿੱਚ ਆਏ ਹੋ, ਮੈਂ ਬਹੁਤ ਪ੍ਰੇਸ ਕੀਤੀ ਸੀ ਤੁਹਾਡੀ ਉਸ ਵੇਲੇ ਵੀ। ਮੈਨੂੰ ਨਿਆਂ ਚਾਹੀਦਾ ਹੈ, ਤੁਸੀਂ ਮੇਰੀ ਫਰਿਆਦ ਸੁਣੋ, ਸਾਨੂੰ ਨਿਆਂ ਦਿਓ, ਨਿਆਂ ਦਿਓ, ਨਿਆਂ ਦਿਓ।
ਜੀ, ਇਹ ਸੀ ਨਰਿੰਦਰਦੀਪ ਦਾ ਪਰਿਵਾਰ, ਜੋ ਕਿ ਬਈ ਉਹਨਾਂ ਦੇ ਮਾਤਾ ਬੰਨਿਓ ਖੁਲਾਸੇ ਜੋ ਬਹੁਤ ਵੱਡੇ ਕੀਤੇ ਗਏ ਆ, ਪਰ ਜੋ ਇਹ ਪਰਿਵਾਰ ਦਾ ਦਰਦ ਇਹ ਪਰਿਵਾਰ ਹੀ ਜਾਣ ਸਕਦਾ, ਜਿਹਦੇ ਵਿੱਚ ਇਹ ਗੁੰਡਾਗਰਦੀ ਦਿਖਾਈ ਗਈ ਆ ਪੰਜਾਬ ਪੁਲਿਸ ਬੰਨਿਓ।